ਪਾਠ ਬਾਰਾਂ, ਮੁੜ ਆਖੀਂ, ਸਰਦਾਰ ਕੁਲਵੰਤ ਸਿੰਘ ਵਿਰਕ। ਸਰਦਾਰ ਕੁਲਵੰਤ ਸਿੰਘ ਵਿਰਕ ਪੰਜਾਬੀ ਦੇ ਬਹੁਤ ਹੀ ਜਾਣੇ-ਮਾਣੇ ਕਹਾਣੀਕਾਰ ਹਨ ਤੇ ਉਹਨਾਂ ਦੀਆਂ ਕਹਾਣੀਆਂ ਦਾ ਇੱਕ ਆਪਣਾ ਨਫ਼ਸ ਹੈ, ਇੱਕ ਆਪਣੀ ਪਛਾਣ ਹੈ। ਪੰਜਾਬੀ ਵਿੱਚ ਉਹਨਾਂ ਦੀਆਂ ਕਹਾਣੀਆਂ ਨੇ ਪੰਜਾਬੀ ਕਹਾਣੀ ਦੀ ਇੱਕ ਪਹਿਚਾਣ ਬਣਾਈ ਹੈ। ਉਹਨਾਂ ਦੀਆਂ ਲਿਖੀਆਂ ਹੋਈਆਂ ਕਹਾਣੀਆਂ ਦੁੱਧ ਦਾ ਛੱਪੜ, ਧਰਤੀ ਹੇਠਲਾ ਬੱਦਲ, ਤੂੜੀ ਦੀ ਪੰਡ, ਸ਼ੇਰਨੀਆਂ ਬਹੁਤ ਹੀ ਪ੍ਰਸਿੱਧ ਕਹਾਣੀਆਂ ਹਨ। ਬਹਾਦਰ ਸਿੰਘ ਸਿਰਫ ਨਾਂ ਦਾ ਹੀ ਬਹਾਦਰ ਨਹੀਂ ਸੀ, ਸਗੋਂ ਉਸ ਦੇ ਸਾਰੇ ਕੰਮ ਹੀ ਬਹਾਦਰੀ ਵਾਲੇ ਰਹੇ ਸਨ। ਉਸ ਨੂੰ ਆਪਣੀ ਬਹਾਦਰੀ ਉੱਪਰ ਮਾਣ ਸੀ। ਉਸ ਬਹਾਦਰੀ ਜਿਸ ਨੂੰ ਆਪਣੇ ਚੱਟੇ ਹੋਣ ਦਾ ਮਾਣ ਸੀ, ਕਈ ਪਿੰਡਾਂ ਵਿੱਚ ਫੈਲੀ ਹੋਈ ਸੀ। ਚੱਟੇ ਸਰਦਾਰ ਸਨ ਤੇ ਉਹਨਾਂ ਨੇ ਆਪਣੇ ਚੱਟੇ ਹੋਣ ਦਾ ਮਾਣ ਰੱਖਿਆ ਸੀ। ਇਸ ਮਾਣ ਵਿੱਚ ਕਈ ਪੁਸ਼ਤਾਂ ਦੀ ਸਰਦਾਰੀ ਛਿਪੀ ਹੋਈ ਸੀ। ਉਹ ਆਪਣਾ ਸਿੱਧਾ ਮੁਕਾਬਲਾ ਵੜੈਚ ਬਰਾਦਰੀ ਨਾਲ ਸਮਝਦੇ ਸਨ, ਜਿਹੜੀ ਉਹਨਾਂ ਦੀ ਬਰਾਦਰੀ ਵਾਂਗ ਆਲੇ-ਦੁਆਲੇ ਦੇ ਕਈ ਪਿੰਡਾਂ ਉੱਤੇ ਕਬਜ਼ਾ ਕਰਕੇ ਬੈਠੇ ਸਨ। ਵੜੈਚ ਵੀ ਉਹਨਾਂ ਵਾਂਗ ਜੱਟ ਬਰਾਦਰੀ ਨਾਲ ਸੰਬੰਧ ਰੱਖਦੇ ਸਨ ਤੇ ਵੱਡੇ ਸਰਦਾਰਾਂ ਵਾਂਗ ਰਹਿੰਦੇ ਸਨ। ਉਹਨਾਂ ਕੋਲ ਜ਼ਮੀਨਾਂ ਖੁੱਲ੍ਹੀਆਂ ਸਨ, ਜਦੋਂ ਕਿ ਚੱਟੀਆਂ ਕੋਲ ਜ਼ਮੀਨਾਂ ਥੋੜ੍ਹੀਆਂ ਸਨ। ਪਰ ਇਸ ਦੇ ਬਾਵਜੂਦ ਉਹਨਾਂ ਕਦੇ ਆਪਣੇ ਆਪ ਨੂੰ ਵੜੈਚਾਂ ਤੋਂ ਘੱਟ ਨਹੀਂ ਸੀ ਸਮਝਿਆ। ਬਹਾਦਰ ਸਿੰਘ ਨੂੰ ਆਪਣੀ ਬਹਾਦਰੀ ਉੱਪਰ ਮਾਣ ਸੀ। ਉਹ ਜਲਦੀ ਕਿਤੇ ਨਾ ਕਿਸੇ ਦੇ ਥੱਲੇ ਲੱਗਦੇ ਸਨ ਤੇ ਨਾ ਹੀ ਕਿਸੇ ਦੀ ਈਨ ਮੰਨਦੇ ਸਨ। ਬਹਾਦਰ ਸਿੰਘ ਪੁਸ਼ਤੈਨੀ ਅਮੀਰ ਹੋਣ ਕਰਕੇ ਮਾੜੇ ਚੱਠਿਆਂ ਦੀ ਮਦਦ ਕਰਦਾ ਸੀ ਤੇ ਉਹਨਾਂ ਨੂੰ ਉੱਪਰ ਉੱਠਣ ਵਿੱਚ ਪ੍ਰੇਰਦਾ ਸੀ। ਉਹ ਸਮਝਦਾ ਸੀ ਕਿ ਉਸ ਦੀ ਬਰਾਦਰੀ ਨੂੰ ਹਰ ਹਾਲਾਤ ਵਿੱਚ ਇਕੱਠੇ ਰਹਿਣਾ ਚਾਹੀਦਾ ਹੈ। ਬਰਾਦਰੀ ਵਿੱਚ ਭਰਾਤਰੀ ਭਾਵ ਤੇ ਇੱਕ ਦੂਜੇ ਦੀ ਮਦਦ ਕਰਨ ਨਾਲ ਬਰਾਦਰੀ ਦਾ ਭਲਾ ਹੁੰਦਾ ਹੈ। ਇਸ ਲਈ ਉਹ ਸਿਰਫ ਨਾਂ ਦਾ ਹੀ ਬਹਾਦਰ ਨਹੀਂ ਸੀ, ਸਗੋਂ ਉਸ ਦੇ ਕੰਮ ਵੀ ਬਹਾਦਰੀ ਵਾਲੇ ਸਨ। ਚੱਠਿਆਂ ਦਾ ਮੁਕਾਬਲਾ ਉਹ ਸਮਝਦਾ ਹੈ ਕਿ ਸਿਰਫ ਵੜੈਚਾਂ ਨਾਲ ਹੈ, ਪਰ ਉਹ ਇੱਥੇ ਵੀ ਆਪਣੀ ਬਰਾਦਰੀ ਦੀ ਪਿੱਠ ਲੱਗਦੀ ਨਹੀਂ ਦੇਖਣਾ ਚਾਹੁੰਦਾ। ਜਦੋਂ ਡਿਸਟ੍ਰਿਕਟ ਬੋਰਡ ਦੀਆਂ ਚੋਣਾਂ ਵਿੱਚ ਵੜੈਚ ਸਰਦਾਰ ਵੋਟਾਂ ਲਈ ਕਹਿਣ ਤਾਂ ਪਿੰਡ ਆਉਂਦਾ ਹੈ ਤਾਂ ਸਾਰਾ ਪਿੰਡ ਚੱਠਿਆਂ ਦੇ ਪਿੱਛੇ ਖੜੋ ਜਾਂਦਾ ਹੈ। ਇਸ ਸਥਿਤੀ ਨੂੰ ਉਹ ਵੜੈਚ ਸਰਦਾਰ ਆਪਣੇ ਇਹਨਾਂ ਸ਼ਬਦਾਂ ਵਿੱਚ ਸਮੇਟਦਾ ਹੈ ਕਿ ਚੱਠਿਆਂ ਦੇ ਦੁਆਲੇ ਦੀ ਵਲਗਣ ਬਹੁਤ ਮਜ਼ਬੂਤ ਹੈ, ਇਸ ਨੂੰ ਤੋੜਨਾ ਕੋਈ ਆਸਾਨ ਕੰਮ ਨਹੀਂ। ਬਹਾਦਰ ਸਿੰਘ ਦੀ ਅਣਖ ਜਾਗਦੀ ਹੈ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਪਿੰਡੋਂ ਉਸ ਦੀ ਬਰਾਦਰੀ ਦੀ ਇੱਕ ਨੂੰਹ ਕਿਸੇ ਦਫ਼ਤਰ ਵਿੱਚ ਨੌਕਰੀ ਕਰਨਾ ਮੰਨ ਲੈਂਦੀ ਹੈ। ਨੂੰਹ ਧੀ ਦੀ ਨੌਕਰੀ ਕਰਨ ਵਿੱਚ ਉਹ ਆਪਣੀ ਬਰਾਦਰੀ ਦੀ ਹੇਠੀ ਸਮਝਦਾ ਹੈ। ਬਹਾਦਰ ਸਿੰਘ ਘਰੋਂ ਕੁਝ ਐਡਾ ਸੌਖਾ ਨਹੀਂ ਸੀ, ਫਿਰ ਵੀ ਉਹ ਨਹੀਂ ਚਾਹੁੰਦਾ ਸੀ ਕਿ ਚੱਠਿਆਂ ਦੀ ਇੱਕ ਨੂੰਹ ਸ਼ਹਿਰ ਵਿੱਚ ਨੌਕਰੀ ਕਰਦੀ ਫਿਰੇ। ਪਰ ਇਸ ਵਿੱਚ ਉਸ ਵਿਚਾਰੀ ਦਾ ਕੀ ਕਸੂਰ ਸੀ? ਜੇ ਉਸ ਦਾ ਢਿੱਡ ਨਾ ਟੁਰੇ ਤਾਂ ਉਸ ਨੌਕਰੀ ਤਾਂ ਕਰਨੀ ਹੋਈ।
ਇਸ ਮੁਆਮਲੇ ਨੂੰ ਨਜਿੱਠਣ ਦਾ ਇੱਕੋ ਹੀ ਢੰਗ ਸੀ ਕਿ ਬਹਾਦਰ ਸਿੰਘ ਉਸ ਨੂੰ ਆਪਣੇ ਘਰ ਲੈ ਆਵੇ। ਉਸ ਨੂੰ ਘਰ ਲਿਆਉਣ ਦੀ ਸਲਾਹ ਬਹਾਦਰ ਸਿੰਘ ਨੇ ਆਪਣੇ ਪੁੱਤਰ ਨਾਲ ਵੀ ਕੀਤੀ। ਚੱਠਿਆਂ ਦੀ ਨੂੰਹ ਦਾ ਕਿਸੇ ਦੇ ਘਰ ਨੌਕਰੀ ਕਰਨਾ ਮੁੰਡੇ ਦੇ ਸਵੈਮਾਨ ਤੇ ਵੀ ਸੱਟ ਮਾਰਦਾ ਸੀ, ਪਰ ਉਸ ਨੂੰ ਇਹ ਵੀ ਪਸੰਦ ਨਹੀਂ ਸੀ ਕਿ ਬਹਾਦਰ ਸਿੰਘ ਉਸ ਜਨਾਨੀ ਦੀ ਸਾਰੀ ਉਮਰ ਦਾ ਖਰਚਾ ਆਪਣੇ ਸਿਰ ਤੇ ਚੁੱਕ ਲਵੇ। ਬਹਾਦਰ ਸਿੰਘ ਉਸ ਨੂੰ ਸਮਝਾਉਣ ਤੇ ਰੋਕਣ ਵਿੱਚ ਆਪਣਾ ਪੂਰਾ ਤਾਣ ਲਾਉਂਦਾ ਹੈ, ਪਰ ਬਦਲ ਰਹੇ ਸਮਾਜਿਕ ਤੇ ਆਰਥਿਕ ਹਾਲਾਤ ਉਸ ਨੂੰ ਬਦਲਣ ਉੱਪਰ ਮਜਬੂਰ ਕਰਦੇ ਹਨ। ਉਸ ਦਾ ਸਵੈਮਾਨ ਪੂਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿਸੇ ਦਾ ਝੱਟ ਲੰਘੇ ਉਸ ਲੰਘਾਣਾ ਹੋਇਆ, ਬਾਪੂ ਤੈਨੂੰ ਇਸ ਨਾਲ ਕੀ, ਤੂੰ ਕੋਈ ਸਾਰੀ ਦੁਨੀਆ ਨੂੰ ਘਰ ਬੈਠਿਆਂ ਰੋਟੀਆਂ ਦੇ ਸਕਣਾ ਹੈ? ਉਸ ਦੇ ਪੁੱਤਰ ਨੇ ਦਲੀਲ ਦਿੱਤੀ, ਪਰ ਬਹਾਦਰ ਸਿੰਘ ਲਈ ਇਹ ਕੋਈ ਲੰਮੀਆਂ ਬਹਿਸਾਂ ਦਾ ਸਵਾਲ ਨਹੀਂ ਸੀ, ਸਗੋਂ ਇੱਕ ਔਰਤ ਨੂੰ ਆਪਣੇ ਘਰ ਰੋਟੀ ਦੇ ਕੇ ਸਾਰੀ ਬਰਾਦਰੀ ਦੀ ਇੱਜ਼ਤ ਬਚਾਉਣ ਦਾ ਸਵਾਲ ਸੀ। ਇੱਕ ਡਾਰੋਂ ਨਿਖੜੀ ਕੁੰਜ ਨੂੰ ਡਾਰ ਦੇ ਵਿੱਚ ਰਲਾਉਣ ਦਾ ਸਵਾਲ ਸੀ। ਬਹਾਦਰ ਸਿੰਘ ਨੂੰ ਇਹ ਨਿਸ਼ਚਾ ਸੀ ਕਿ ਜਿੰਨਾ ਚਿਰ ਉਹ ਸ਼ਹਿਰ ਵਿੱਚ ਨੌਕਰੀ ਕਰਦੀ ਸੀ, ਉਨਾ ਚਿਰ ਉਹ ਆਰਾਮ ਨਾਲ ਰੋਟੀ ਨਹੀਂ ਖਾ ਸਕਦਾ। ਅਖੀਰ ਉਹ ਉਸ ਔਰਤ ਨੂੰ ਸਮਝਾ ਬੁਝਾ ਕੇ ਆਪਣੇ ਘਰ ਲੈ ਆਇਆ ਤੇ ਇਸ ਤਰ੍ਹਾਂ ਚੱਠਿਆਂ ਦੇ ਦਵਾਲੇ ਦੇ ਵਲਗਣ ਵਿੱਚ ਜੋ ਮੰਗੋਰਾ ਹੋ ਗਿਆ ਸੀ, ਉਸ ਨੂੰ ਬੰਦ ਕਰ ਦਿੱਤਾ। ਹੁਣ ਬਹਾਦਰ ਸਿੰਘ ਘੋੜੀ ਤੇ ਚੜ੍ਹ ਕੇ ਪਿੰਡੋਂ ਪਿੰਡ ਜਾਂਦਾ ਤੇ ਆਪਣੇ ਇਸ ਕਰਮ ਬਾਰੇ ਲੋਕਾਂ ਦੇ ਪ੍ਰਤੀਕਰਮ ਦੀਆਂ ਕਨਸੌਹਾਂ ਲੈਂਦਾ। ਉਸ ਦੇ ਕੰਮ ਦੀ ਹਰ ਪਾਸੇ ਸ਼ਲਾਘਾ ਹੀ ਸ਼ਲਾਘਾ ਸੀ। ਉਹ ਚਾਹੁੰਦਾ ਸੀ ਕਿ ਉਹ ਆਪਣੀ ਸਾਰੀ ਜ਼ਮੀਨ ਵੇਚ ਦੇਵੇ ਤੇ ਚੱਠਿਆਂ ਦੇ ਬੱਚਿਆਂ ਨੂੰ ਅੱਗੇ ਪੜ੍ਹਨ ਲਈ ਸਕੂਲ ਖੋਲ੍ਹ ਦੇਵੇ, ਪਰ ਉਸ ਦੇ ਵਸੀਲੇ ਐਨੇ ਨਹੀਂ। ਰੁਪਏ ਪੈਸੇ ਦੀ ਮਾਰ ਸਾਹਮਣੇ ਉਸ ਦਾ ਸਵੈਮਾਨ ਚੂਰਾ-ਚੂਰਾ ਹੁੰਦਾ ਉਹ ਖੁਦ ਮਹਿਸੂਸ ਕਰਦਾ ਹੈ। ਆਖਰੀ ਘਟਨਾ ਜੋ ਉਸ ਨਾਲ ਸ੍ਰੀ ਅੰਮ੍ਰਿਤਸਰ ਵਿੱਚ ਵਾਪਰਦੀ ਹੈ, ਇਸ ਵਿੱਚ ਉਹ ਆਪਣੀ ਹੀ ਬਰਾਦਰੀ ਦੇ ਇੱਕ ਮੁੰਡੇ ਨੂੰ ਜਦੋਂ ਨਾਖਾਂ ਦੇ ਬਾਗ ਵਿੱਚ ਚੌਕੀਦਾਰੀ ਵਜੋਂ ਭਰਤੀ ਹੋਇਆ ਦੇਖਦਾ ਤਾਂ ਉਸ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ। ਉਸ ਦਾ ਮਨ ਕਰਦਾ ਹੈ ਕਿ ਉਹ ਉਸ ਮੁੰਡੇ ਨੂੰ ਇਸ ਕੰਮ ਚੋਂ ਕੱਢ ਕੇ ਆਪਣੇ ਨਾਲ ਲੈ ਜਾਵੇ। ਮੁੰਡਾ ਆਪਣੇ ਬਾਪ ਦੇ ਗੁਜ਼ਰ ਜਾਣ ਤੋਂ ਬਾਅਦ ਇੱਕ ਕਾਮੇ ਵਜੋਂ ਨੌਕਰੀ ਕਰਦਾ ਹੈ। ਬਹਾਦਰ ਸਿੰਘ ਨੂੰ ਜਾਪਦਾ ਹੈ ਕਿ ਉਸ ਦਾ ਸਵੈਮਾਨ ਜਿਵੇਂ ਤੂੜੀ ਦੀ ਪੰਡ ਹੋਵੇ ਤੇ ਹੁਣ ਦਰਿਆ ਵਿੱਚ ਰੁੜ੍ਹ ਕੇ ਤਿੱਲਾ-ਤਿੱਲਾ ਹੋ ਗਿਆ ਹੈ।